ਪੱਲਾ ਤੇ ਬੱਲਾ ਜੋੜੀ ਹਮੇਸ਼ਾ ਕਾਇਮ ਆ ਮੈਨੂੰ ਲੱਗਦਾ ਕਿ ਅਜੇ ਨਜ਼ਰ ਲੱਗੀ ਜਿਹੜੀ ਜੋੜੀ ਆ ਅੱਜ ਟੁੱਟ ਗਈ ਪਰ ਪ੍ਰਮਾਤਮਾ ਆਪਣੀ ਝੋਲੀ ਚ ਪੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅਜ ਕੱਲਾ ਰਹਿ ਗਿਆ ਮੈਂ ਹైదరాబాద్ ਸਿੱਕੇ ਤੋਂ ਮੈਂ ਆਨਲਾਈਨ ਪੇਜ ਕੀ ਡਾਕਟਰ ਗਿੰਦੇਵਿ ਸ਼ਰਮਾ ਜੀ ਪੋਸੀਬਲ ਨਹੀਂ ਪ੍ਰੈਸ਼ਨ ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ ਤੁਸੀਂ ਦੁਆ ਕਰੋ ਹੁਣ ਪੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ ਤੇ ਸੂਰੇ 4 ਵਜੇ ਆ ਸਾਨੂੰ ਅਲਵਦਾ ਕਹਿ ਕੇ ਲੈਦਾ ਮਨ ਵੀ ਬਣ ਗਿਆ ਸੀ ਮੇਰਾ ਮਨ ਵੀ ਬਣ ਗਿਆ ਸੀਗਾ ਸਾਡੇ ਕੁਝ ਰਾਈਟਰਾਂ ਨੇ ਕਹਿਵਿੱਤਾ ਸੀਗਾ ਕਿ ਅਸੀਂ ਚੰਗਾਟਾ ਨੂੰ ਵੱਖਰੇ ਰੂਪ ਚ ਲੈ ਕੇ ਆਵਾਂਗੇ ਅਸੀਂ ਤਾਂ ਤਿਆਰੀ ਕਰ ਰਹੇ ਸੀਗੇ ਪਰ ਕੁਦਰਤ ਨੂੰ ਸ਼ਾਇਦ ਮਨਜ਼ੂਰ ਨਹੀਂ ਸੀ ਅੱਜ 22 ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਭਰੀ ਘੜੀ ਆ ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚ ਕਮੇਟੀ ਦੇ ਵਰਲਡ ਨੂੰ ਬਹੁਤ ਚਮਕਾਇਆ ਉਹ ਅੱਜ ਸਾਰਾ ਸਭ ਤੋਂ ਖਸ ਗਿਆ ਪੂਰੇ ਪਰਿਵਾਰ ਵਾਸਤੇ ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ ਬਹੁਤ ਟੁੱਟਦੀਆਂ ਤੇ ਭੱਲਾ ਤੇ ਬੱਲਾ ਜੋੜੀ ਹਮੇਸ਼ਾ ਕਾਇਮ ਆ ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗੀ ਜਿਹੜੀ ਜੋੜੀ ਆ ਅੱਜ ਟੁੱਟ ਗਈ ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ ਪਰ ਪ੍ਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਲ ਨੂੰ ਨਾਲ ਲੈ ਗਿਆ ਤੇ ਮੈਂ ਅੱਜ ਕੱਲਾ ਰਹਿ ਗਿਆ ਛਣਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਛਣਕਾਟੇ ਦੇ ਵਿੱਚ ਮੇਰੇ ਯਾਦ ਆ 2004 ਦੇ ਛਣਕਾ ਕਿਤਾ ਸੀ ਉਹਨੇ ਸਿਹਤ ਦਾ ਸ਼ਹਿਰ ਉਹਨੇ ਸੰਢ ਪੈਤੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸਿਹਤ ਦੇ ਬਾਰੇ ਵਕ ਵਕ ਜਿਹੜੇ ਕਰੈਕਟਰ ਹੁੰਦੇ ਚਾਹੇ ਭਾਨਾ ਸੀ ਚਾਹੇ ਨੀਲੂ ਸੀ ਉਹਨਾਂ ਦੇ ਵੱਲੋਂ ਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ ਡੀ ਐਮ ਸੀ ਲੁਧਿਆਣਾ ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਅਸਿਸਟੈਂਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ ਅਸੀਂ ਕੈਨੇਡਾ ਜਾਣਾ ਸੀਗਾ ਕੈਨੇਡਾ ਸਾਡੇ ਭਾਬੀ ਦੀ ਕਨਸਿਸਟਰ ਜਿਹੜੀ ਆ ਉਹ ਥੋੜਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਹੈਗੀ ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸਨਦਤ ਦੇ ਨਾ ਹੋਈ ਸੀ ਸਨਦਤ ਪਿਓ ਨੂੰ ਤੇ ਉਹ ਤਾਂ ਮਰ ਗਿਆ ਜੀਜਾ ਜੀ ਉਹ ਕਹਿੰਦੇ ਕੁੜੀਏ ਤੂੰ ਕਿੰਨੀ ਮੈਂ ਬਚ ਗਿਆ ਯਾਨੀ ਕਮੇਟੀ ਜਿਹੜੀ ਉਹ ਗੱਲ ਕਹਿ ਗਿਆ ਆਪਦੀ ਪਰ ਕੁਐਸਚਨ ਇਹ ਵੀ ਭੱਲਾ ਸਾਹਿਬ ਨੇ ਜੋ ਕਮੇਟੀ ਪੈਦਾ ਕੀਤੀ ਆ ਜੋ ਸਿੰਗਲ ਆਇਨਰ ਦਿੱਤੀ ਇੰਡਸਟਰੀ ਨੂੰ ਜੋ ਉਹਨੇ ਤਕੀਅ ਕਲਾਮ ਸੀਗੀ ਉਹ ਹਮੇਸ਼ਾ ਜਿੰਦੇ ਰਹਿਣਗੇ ਭਾਵੇਂ ਜੀ ਸੁੰਦਰਪੱਲਾ ਸਾਡੇ ਚ ਹੈ ਨਹੀਂ ਗੇ ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ ਪੰਜਾਬੀ ਫਿਲਮਾਂ ਨੂੰ ਪੰਜਾਬੀ ਕਮੇਡੀ ਨੂੰ ਉਹ ਬੇਸ਼ੱਕ ਐਨਰੋਗੇ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ ਉਹਦੇ ਬਰਦ ਪੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗੇ ਹੁਣ ਤੱਕ ਲਗਾਤਾਰ ਉਹਨਾਂ ਨੂੰ 1 2 3 ਵਾਰੀ ਹੈਲਥ ਇਸ਼ੂ ਆਏ 슈ਗਰ ਦੀ ਇਸ਼ੂ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ ਅਸੀਂ ਬਾਈਪਾਸ ਕਰਾ ਲਿਆ ਬਿਲਕੁਲ ਠੀਕ ਹੋ ਗਏ ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ ਉਹ ਤੋਂ ਵੀ ਰਿਕਵਰ ਉਦੇ ਕਰਕੇ ਪੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ ਚ ਅਸੀਂ ਡਾਕਟਰਾਂ ਨੂੰ ਫੌਟੀ ਚ ਗਿਆ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦੋ ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ ਇੰਨਾ ਬਲੱਡ ਨਾਲ ਦੇ ਬ੍ਰੇਨ ਚ ਫੈਲ ਗਿਆ ਫਿਰ ਅਸੀਂ ਸੈਕੰਡ ਓਪੀਨੀਅਨ 40 ਪੀਜੀਓ ਤੇ ਲਿਆ ਮੈਂ ਹਾਈਦਰਾਬਾਦ ਸਿੱਕੇ ਉੱਥੋਂ ਮੈਂ ਆਨਲਾਈਨ ਭੇਜ ਕੇ ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ ਤੁਸੀਂ ਦੁਆ ਕਰੋ ਹੁਣ ਪੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ ਤੇ ਸਵੇਰੇ 4 ਵਜੇ ਆ ਸਾਨੂੰ ਅਲਵਦਾ ਕਹਿ ਗਏ ਆਖਰੀ ਗੱਲਬਾਤ 2 ਵਜੇ ਮੈਂ ਹਾਈਦਰਾਬਾਦ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆ ਮੈਂ ਮਿਲ ਕੇ ਗਿਆ ਮੈਂ ਕਿਹਾ ਪਲਸਾ ਮੈਂ ਦੁੱਤ ਨੇ ਲਈ ਸਰਕਾਰੀ ਕੰਮ ਹైదరాబాద్ ਜਾ ਰਿਹਾ ਤੇ ਮੈਂ ਸ਼ੁਕਰਾਂ ਨੂੰ ਮੁੜਿਆਣਾ ਹੈਗਾ ਤੇ ਕਹਿੰਦੇ ਤੂੰ ਜਲਦੀ ਆ ਜੀ ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਨ੍ਹਾਂ ਆਕਾਸ਼ਵਨੀ ਹੋਰ ਇਚੇਨ ਨੂੰ ਉਹਨਾਂ ਨੇ इमोशनल ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁਕਰਾਂ ਰਹਿਣਾ ਸੀ ਪਰ ਵੀਰੋ ਰਾਤ ਨੂੰ 12:00 ਵਜੇ ਪਹੁੰਚ ਗਿਆ ਕਿਉਂਕਿ ਮੈਨੂੰ ਪਤਾ ਲੱਗੇ ਸੀ ਅੱਜ ਤੱਕ ਡਾਕ ਲਿਆ ਤੇ ਅਸਵੇਰੇ 4:00 ਵਜੇ ਉਹ ਸਾਰਾ ਸੱਤ ਛੱਡ ਗਿਆ 32 ਸੈਕਟਰ ਵਿੱਚ ਲੱਗੇ ਜਾਂ ਸ਼ੰਡਿਗੜ ਨਹੀਂ 40 ਸਸ ਕਿੱਥੇ ਨਹੀਂ ਪਹੁੰਚਿਆ ਨਹੀਂ 40 ਜਸਪੀਰ 47 ਅੱਜ ਇੱਕ ਜਗ੍ਹਾ ਆਵਾਜ਼ ਆ ਰਹੀ ਹੈ ਅੱ비 ਤਿਆਰੀਆਂ ਚੱਲ ਰਹੀਆਂ ਅਸੀਂ। ਸਮੀਤ ਕੰਗਜੀ ਕੁਛ ਦਿਨ ਪਹਿਲਾਂ ਬੀਨੂ ਢਿੱਲੋਂ ਜੀ ਘਰ ਆਏ ਆ। ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀਜ ਡਟਾ 4 ਦੀ ਤਿਆਰੀ ਕਰਦੇ ਆ। ਬੜੇ ਖੁਸ਼ ਹੋ ਗਏ ਚਿਹਰੇ ਤੇ ਰੌਣਕ ਆ ਗਈ। ਕਹਿੰਦੇ ਉਹ ਕਹਿੰਦੇ ਵੀਲਚੇਅਰ ਤੇ ਕੰਮ ਕਰੂਗੇ। ਕਹਿੰਦੇ ਨਹੀਂ ਮੈਂ ਖੜਾ ਹੋ ਕੇ ਦਿਖਾਇਆ। ਕਹਿੰਦੇ ਪੌੜੀ ਚੜ ਕੇ ਦਿਖਾਉਣਾ। ਪੂਰੇ ਕੈਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀਜ ਡਟਾ 4 ਤੇ ਭੱਲਾ ਜੀ ਦੇਖਾਂਗੇ। ਈਵਨ ਦਿਲਜੀਤ ਸਾਂਝੀ ਦਾ ਫੋਨ ਆਇਆ ਸੀਗਾ ਕਿ ਮੈਂ ਜਟਾਂ ਜੁਲੀ 3 ਜਿਹੜੀ ਆ ਜਸਰ ਸਰ ਕੁਦਰਤ ਨੇ ਮਨਜ਼ੂਰ ਨਹੀਂ ਸੀ 25 ਚੰਕਾਟੇ ਆਏ ਸਨ 27 27 ਅਸੀਂ ਸਿਲਵਰ ਜੁਬਲੀ ਮਨਾਈ ਗਈ ਉਸ ਤੋਂ ਬਾਅਦ ਇਹ ਵੀ ਖਬਰ ਚੱਲੀ ਆ ਕਿ ਹੋਰ ਵੀ ਚੰਕਾਟੇ ਹੋਣ ਪਰ ਉਹ ਚੰਕਾਟੇ ਹੋਰ ਕਿਸੇ وجہ ਕਰਕੇ ਨਹੀਂ ਆ ਸਕਦੇ ਚੰਕਾਟੇ ਦੀ ਡਿਮਾਂਡ ਇੰਨੀ ਸੀ ਕਿ ਕਹਿ ਪੇਸ਼ ਕਰੋ ਤੇ ਭੱਲਾ ਇਹਦਾ ਮਨ ਵੀ ਬਣ ਗਿਆ ਸੀ ਮੇਰਾ ਮਨ ਵੀ ਬਣ ਗਿਆ ਸੀਗਾ ਸਾਡੇ ਕੁਝ ਰਾਈਟਰਾਂ ਨੇ ਕਿਹਾ ਵੀ ਤਾ ਸੀਗਾ ਕਿ ਅਸੀਂ ਚੰਕਾਟਾ ਨੂੰ ਵੱਖਰੇ ਰੂਪ ਚ ਲੈ ਕੇ ਆਵਾਂਗੇ ਅਸੀਂ ਤਿਆਰੀ ਕਰ ਰਹੇ ਸੀਗੇ ਪਰ ਕੁਦਰਤ ਨੂੰ ਸ਼ਾਇਦ ਮਨਜ਼ੂਰ ਨਹੀਂ ਸੀ ਠੀਕ ਠੀਕ ਹੈ ਤੇ ਇਸ ਸਕਾਰ ਵਾਸਤੇ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਪਹਿਲਾਂ ਪਰਿਵਾਰ ਵੱਲੋਂ 12 ਵਜੇ ਕਿਹਾ ਗਿਆ ਸੀ ਥੋੜਾ ਟਾਈਮ ਰਵਾਈਜ਼ ਕੀਤਾ ਵਾ ਕੱਲ 1 ਵਜੇ ਜਸੁੰਦਰ ਭਲਾਈ ਦਾ ਸੰਸਕਾਰ ਮਹੱਲੀ ਦੇ ਬਲੌਂਗੀ ਸ਼ਮ ਸ਼ਮਪੂਮੀ ਚ ਹੋਊਗਾ ਕੱਲ ਦੁਪਹਿਰੇ 1 ਵਜੇ 12 ਵਜੇ ਘਰ ਤੋਂ ਰਾਂਗੇ 1 ਵਜੇ ਸੰਸਕਾਰ ਕਰਾਂਗੇ ਜੀ ਤੇ ਅੰਤਿਮ ਅਰਦਾਸਾਂ ਲਈ ਕਦੋਂ ਰੱਖੀ ਜਾਣੀ ਹੈ ਕੱਲ ਅਸੀਂ 11 ਵਜੇ ਇੱਥੇ ਘਰ ਅੰਤਮ ਦਰਸ਼ਨਾਂ ਦੇਖਾਂਗੇ ਬੋਡੀ ਇੱਥੋਂ ਅਸੀਂ 11:30 ਤੁਰਪਾਂਗੇ 1 ਵਜੇ ਸੰਸਕਾਰ ਹੈਗਾ ਬਲੌਂਗੀ ਚ ਠੀਕ ਹੈ ਜੀ ਤੇ ਭੋਗ ਦਾ ਹਜੇ ਡਿਸਾਈਡ ਹੋ ਰਿਹਾ ਪਰ 20 ਦਾ ਕਿ 30